ਲਓ ਜੀ, ਬੰਦੇ ਹੋ ਕੇ ਤਿਆਰ ਬੈਠੇ ਨੇ। ਕਿਉਂ ਨਹੀਂ ਤਿਆਰ ਜਨਾਬ? ਅਗਾਂਹ ਚਲੀਏ ਹੁਣ।
ਨਹੀਂ ਨਹੀਂ, ਤਿਆਰ ਹੈ ਯਾਰ, ਕੀ ਹੋ ਗਿਆ ਜੀ?
ਹੈਂ?
ਤਿਆਰ ਹੈ, ਤਿਆਰ ਹੈ, ਚਲੀਏ ਈਦ ਪੜ੍ਹਨ।
ਚਲੀਏ ਯਾਰ, ਜਾਓ ਅਗਾਂਹ, ਈਦ ਲਵੋ ਅਗਾਂਹ। ਲਓ ਜੀ, ਸਾਨੂੰ ਈਦ ਮਿਲ ਗਈ ਹੈ ਤੇ ਆਹ ਬੰਦਿਆਂ ਦੀ ਈਦ ਲਓ ਜੀ। ਟੁੱਟੇ ਲੈਣੇ, ਬੱਝੇ ਲੈਣੇ, ਲੈ ਲਓ ਜਿਹੜੇ ਵੀ ਲੈਣੇ ਨੇ।
ਤੂੰ ਵੱਡਾ ਕਾਹਦਾ ਏ, ਸਾਨੂੰ ਵਖਾ ਕੇ।
ਤੈਨੂੰ ਮਿਲ ਗਈ ਆ।
ਤੂੰ ਵੀ ਕੱਢ ਕੇ ਦਿਖਾ ਦੇ।
ਤੂੰ ਵੀ ਕੱਢ ਕੇ ਵਿਖਾ ਨਾ, ਕਿੰਨੀ ਈਦ ਮਿਲੀ ਤੈਨੂੰ। ਠੀਕ ਹੈ, ਨੀਲਾ ਰਤਾ, ਠੀਕ ਹੈ। ਹਾਂਜੀ, ਬਰਾਬਰ ਤੇ ਵਾਧੂ ਈਦ ਹੋ ਗਈ ਜਨਾਬ। ਲਓ ਜੀ, ਕੁਰਬਾਨੀ ਆਪਣੀ ਹੋ ਗਈ ਆ ਤੇ ਚਾਚੇ ਨੂੰ ਡਾਹਿਆ ਅੱਜ। ਚਾਚਾ ਅੱਜ ਵਾਹਵਾ ਦਿਨਾਂ ਬਾਅਦ ਸਾਡੇ ਹੱਥੀਂ ਆਇਆ ਤੇ ਮਾਸ਼ਾਅੱਲਾ ਗੋਸ਼ਤ ਬਣਨ ਡਿਆ, ਬਣਾ ਕੇ ਤੇ ਇਹਦੇ ਢੇਰੀਆਂ ਕਰਕੇ ਲੋਕਾਂ ਦੇ ਵਿੱਚ ਆਪਾਂ ਵੰਡ ਦਿਆਂਗੇ ਉਹਨੂੰ।
ਬੜਾ ਮਾਲ ਇਕੱਠਾ।
ਸ਼ਾਬਾਸ਼, ਸ਼ਾਬਾਸ਼ ਵੀ ਚਾਚਾ।
ਖੋਹ ਲੈਣਾ, ਬੜਾ ਮਾਲ ਇਕੱਠਾ ਕਰ।
ਚੱਲ ਵੀ ਰਤਾ ਕਸਾਈ। ਆਹ ਉਧਰ ਨਿੱਕਾ ਕਸਾਈ ਵੀ ਆ ਗਿਆ।
ਇਹ ਆਂਦੇ ਕੀ ਉੱਥੇ ਬਣਨਾ?
35,000 ਰੁਪਈਆ ਲਿਆ।
ਚਾਚਾ, ਕਿੰਨੀ ਦਿਹਾੜੀ ਲਾ ਗਿਆ? 35? ਲਓ ਜੀ।
35,000 ਰੁਪਈਆ।
ਨਿੱਕਾ ਕਸਾਈ ਸਾਹਿਬ ਵੇਖ ਲਓ, ਟੱਲੀਆਂ ਵੇਚ ਕੇ ਆ। ਹਾਂਜੀ।
ਸਮਾਨ ਪਿਛਲਾ ਹੀ ਵੇਚਿਆ।
ਪਿਛਲੇ ਸਾਲ ਵਾਲਾ ਹੀ। ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ। ਆਪਾਂ ਕਰਦੇ ਅੱਜ ਦਾ ਨਵਾਂ ਵਲੌਗ ਸ਼ੁਰੂ। ਤੁਸੀਂ ਵੇਖ ਰਹੇ ਹੋਵੋਗੇ ਕਿ ਅੱਜ ਨਵੇਂ ਕੱਪੜੇ ਪਾ ਕੇ ਤੇ ਕਿੱਧਰ ਚੱਲੇ ਆ ਜਨਾਬ। ਅੱਜ ਈਦ ਆ ਤੇ ਸਾਰੇ ਭਰਾਵਾਂ ਨੂੰ, ਮੁਸਲਮਾਨਾਂ ਨੂੰ ਈਦ ਮੁਬਾਰਕ ਮੇਰੀ ਤਰਫੋਂ। ਤੇ ਆਪਾਂ ਚੱਲਦੇ ਆਂ ਅੱਜ ਈਦ ਨਮਾਜ਼ ਪੜ੍ਹਨ, ਕਿਉਂ ਟਾਈਮ ਬਹੁਤ ਸ਼ਾਰਟ ਹੁੰਦਾ। ਤੇ ਤਿਆਰ ਸ਼ਿਆਰ ਹੋ ਗਏ ਆ ਸਾਰੇ ਤੇ ਚੱਲੇ ਆਂ ਹੁਣ ਪਿੰਡ ਤੇ ਚੱਲਦੇ ਆਂ, ਈਦ ਨਮਾਜ਼ ਪੜ੍ਹਦੇ ਆਂ। ਬਾਕੀ ਜੋ ਰੂਟੀਨ ਹੁੰਦੀ ਆ ਤੁਹਾਡੇ ਨਾਲ ਸਾਂਝੀ ਕਰਨਾ ਹੀ ਆ ਤੇ ਜੁੜ ਕੇ ਰਹਿਣਾ, ਵਲੌਗ ਪੂਰਾ ਵੇਖਣਾ। ਲਓ ਜੀ, ਬੰਦੇ ਹੋ ਕੇ ਤਿਆਰ ਬੈਠੇ ਨੇ। ਕਿਉਂ ਨਹੀਂ ਤਿਆਰ ਜਨਾਬ? ਅਗਾਂਹ ਚਲੀਏ ਹੁਣ।
ਨਹੀਂ ਨਹੀਂ, ਤਿਆਰ ਹੈ ਯਾਰ, ਕੀ ਹੋ ਗਿਆ ਜੀ?
ਹੈਂ?
ਤਿਆਰ ਹੈ, ਤਿਆਰ ਹੈ, ਚਲੀਏ ਈਦ ਪੜ੍ਹਨ।
ਚਲੀਏ ਯਾਰ, ਜਾਓ ਅਗਾਂਹ, ਈਦ ਲਵੋ ਅਗਾਂਹ। ਆਓ ਨਾਲੇ ਕਿੰਨੀ ਕਿੰਨੀ ਈਦ ਮਿਲਦੀ ਆ। ਅਪੜੋ, ਅਪੜੋ, ਅਪੜੋ ਭਾਈ, ਅਪੜੋ। ਟਾਈਮ ਹੀ ਸ਼ਾਰਟ, ਚਲੀਏ, ਆ ਜਾ, ਆ ਜਾ, ਈਦ ਲੈ ਆਈਏ ਭਾਈ। ਲਓ ਜੀ, ਸਾਨੂੰ ਈਦ ਮਿਲ ਗਈ ਹੈ ਤੇ ਆਹ ਬੰਦਿਆਂ ਦੀ ਈਦ ਲਓ ਜੀ। ਟੁੱਟੇ ਲੈਣੇ, ਬੱਝੇ ਲੈਣੇ, ਲੈ ਲਓ ਜਿਹੜੇ ਵੀ ਲੈਣੇ ਨੇ।
ਤੂੰ ਵੱਡਾ ਕਾਹਦਾ ਏ, ਸਾਨੂੰ ਵਖਾ ਕੇ।
ਤੈਨੂੰ ਮਿਲ ਗਈ ਆ।
ਤੂੰ ਵੀ ਕੱਢ ਕੇ ਦਿਖਾ ਦੇ।
ਤੂੰ ਵੀ ਕੱਢ ਕੇ ਵਿਖਾ ਨਾ, ਕਿੰਨੀ ਈਦ ਮਿਲੀ ਤੈਨੂੰ। ਠੀਕ ਹੈ, ਨੀਲਾ ਰਤਾ, ਠੀਕ ਹੈ। ਹਾਂਜੀ, ਬਰਾਬਰ ਤੇ ਵਾਧੂ ਈਦ ਹੋ ਗਈ ਜਨਾਬ। ਬੜੀ, ਇਹ ਕਿਹੜਾ ਆਪਾਂ ਖਰਚਣੇ ਆ।
ਨਹੀਂ ਦੇਣੀ, ਵਲੌਗ ਬਣਾਉਂਦੇ ਆ।
ਹੈਂ?
ਬੇਇੱਜ਼ਤੀ ਕਰਾਉਂਦੇ ਆ।
ਵਲੌਗ ਵਾਲੀ ਈਦ ਨਹੀਂ ਹੋਈ ਹਲੇ। ਚਲੀਏ, ਚਲੋ ਯਾਰ, ਕਰ ਸਟਾਰਟ ਮੋਟਰਸਾਈਕਲ, ਚਲੀਏ। ਲਓ ਜੀ, ਤੁਰ ਪਏ ਆ।
پچھلی وار والا بندہ ساڈا مس آ تے اوہ ذرا ستا، نیند پوری کرن تے راتیں آیا لیٹ۔ چاچا وی کوئی نہیں سی، اوہ وی ਲੇਟ ਆਇਆ، اوہ گیا سی منڈی۔ ਚੱਲ وی ਉਸਤਾਦ، ਭਜਾ ਦੇ، ਭਜਾ ਦੇ۔ ਲਓ ਜੀ، ਈਦ ਦੀ ਨਮਾਜ਼ ਪੜ੍ਹ ਕੇ ਜਾਣੇ ਵਾਪਸ۔ ਯਾਰ، ਜੰਪ ਤਾਂ ਸਕੂਨ ਨਾਲ ਲਗਾ ਲਿਆ ਕਰ। ਲਓ ਜੀ، ਕੁਰਬਾਨੀ ਆਪਣੀ ਹੋ ਗਈ ਆ ਤੇ ਚਾਚੇ ਨੂੰ ਡਾਹਿਆ ਅੱਜ। ਚਾਚਾ ਅੱਜ ਵਾਹਵਾ ਦਿਨਾਂ ਬਾਅਦ ਸਾਡੇ ਹੱਥੀਂ ਆਇਆ ਤੇ ਮਾਸ਼ਾਅੱਲਾ ਗੋਸ਼ਤ ਬਣਨ ਡਿਆ, ਬਣਾ ਕੇ ਤੇ ਇਹਦੇ ਢੇਰੀਆਂ ਕਰਕੇ ਲੋਕਾਂ ਦੇ ਵਿੱਚ ਆਪਾਂ ਵੰਡ ਦਿਆਂਗੇ ਉਹਨੂੰ।
ਨਹੀਂ ਫਿਰ ਯਾਰ ਕੀ
ਬੜਾ ਮਾਲ ਇਕੱਠਾ।
ਸ਼ਾਬਾਸ਼, ਸ਼ਾਬਾਸ਼ ਵੀ ਚਾਚਾ।
ਤੂੰ ਖੋਹ ਲੈਣਾ, ਬੜਾ ਮਾਲ ਇਕੱਠਾ ਕਰ।
ਚੱਲ ਵੀ ਰਤਾ ਕਸਾਈ। ਆਹ ਉਧਰ ਨਿੱਕਾ ਕਸਾਈ ਵੀ ਆ ਗਿਆ।
ایہہ آہندے کی اوتھے بننا؟
35,000 ਰੁਪਈਆ ਲਿਆ।
ਚਾਚਾ، ਕਿੰਨੀ ਦਿਹਾੜੀ ਲਾ ਗਿਆ? 35?
35,000۔
ਲਓ ਜੀ।
8 ਦਿਨਾਂ ਦੇ ਵਿੱਚ 35,000 ਰੁਪਈਆ।
ਨਿੱਕਾ ਕਸਾਈ ਸਾਹਿਬ ਵੇਖ ਲਓ, ਟੱਲੀਆਂ ਵੇਚ ਕੇ ਆ।
ਹਾਂਜੀ।
ਹਾਂਜੀ।
ਸਮਾਨ ਪਿਛਲਾ ਹੀ ਵੇਚਿਆ।
ਪਿਛਲੇ ਸਾਲ ਵਾਲਾ ਹੀ। ਲਓ ਜੀ, ਸਾਡੀ ਈਦ ਤੇ ਗਈ ਗੁਜ਼ਰ ਤੇ ਆਪਦੇ ਕੰਮ ਵੱਲੇ ਫੇਰ ਆ ਗਏ ਆ। ਪਾਣੀ ਪੂਣੀ ਡਾਹੁਣ ਲੱਗੇ ਆ ਕਿਉਂਕਿ ਟਾਈਮ ਹੋ ਗਿਆ, 3 ਵੱਜ ਗਏ ਤੇ ਤਕਰੀਬਨ 4 ਕੁ ਵੱਜਣ ਵਾਲੇ ਨੇ। ਤੇ ਹੁਣ ਜਿਹੜਾ ਪਾਣੀ ਪੂਣੀ ਡਾਹ ਕੇ ਤੇ ਇਹਨਾਂ ਨੂੰ ਆਪਾਂ ਬੰਨ੍ਹਦੇ ਪਿਛਾਂਹ ਤੇ ਲਾਉਂਦੇ ਆਂ ਚਵਾਈ, ਕਿਉਂਕਿ ਦੁੱਧੀ ਅੱਜ ਈਦ, ਦੁੱਧੀ ਕਿਹਾ ਮੈਂ ਟਾਈਮ ਨਾਲ ਆਵਾਂਗਾ, ਸੋ ਉਹਨੇ ਆ ਜਾਣਾ ਟਾਈਮ ਨਾਲ ਤੇ ਆਪਾਂ ਪਾਣੀ ਪੂਣੀ ਨੂੰ ਡਾਹ ਲਈਏ ਤੇ ਫੇਰ ਲਾਉਂਦੇ ਆਂ ਚਵਾਈ। ਤੇ ਦੁੱਧੀਆ ਆਈ ਤੇ ਮਿਲ ਲਈ ਆਏ ਹਾਂ। ਔਰ ਈਦ ਮੁਬਾਰਕ ਭਾਈ।
ਜੇ ਗੋਸ਼ਤ
ਪੀਓ ਪਾਣੀ ਜਨਾਬ।
ਇਹ ਨਹੀਂ ਮਿਲਦੇ ਈਦ।
ਤੇ ਉਹ ਦੱਸ ਚਾ।
ਭਾਈ, ਅਸੀਂ ਤੇ ਮਿਲਣੀ ਮਿਲਣੀ। ਇਹਨੇ ਕਦੀ ਕਦਾਰ ਤੇਰੇ ਮੱਥੇ ਲੱਗਣਾ। ਹੁਣ ਭਾਈ ਪੈਸੇ ਵਾਲਾ ਬੰਦਾ ਹੋ ਗਿਆ ਇਹ।
ਓਏ ਰੁਪਈਏ ਭਾਈ, ਇਹ ਡਾਲਰ ਲਿਆਉਂਦਾ اوتھوں ਗਾਨੀਆਂ ਦੇ ਪੈਸੇ ਉਹ।
ہن کل تے ਟਾਈਮ ਨਾਲ ਤਾਂ ਕੋਈ
ਮੈਂ ਕਿਹੜੀਆਂ ਲੋਕਾਂ ਦੀਆਂ ਜੇਬਾਂ ਕੱਟ ਕੇ ਲੈ ਆਇਆ।
ਹੈਲੋ।
ہن گوشت ورتا آیا۔ ہور؟
ਕਦੋਂ ਕੀਤੀ ਅੱਜ؟
اج کوئی نہیں کیتی۔
ਅੱਜ ਕਿੱਥੇ ਹੋਣੀ، ਕੱਲ ਦਾ ਟਾਈਮ ਹੈ ਦੁੱਧੀ ਦਾ। ਕੱਲ ਨਾਈ ਕੋਲ ਟਾਈਮ ਲਿਆ ਇਹਨੇ।
دو جیہڑے چھوٹے شاپر اوہناں جو لے آئے میرے واسطے۔
دو؟
دو شاپر لے آ۔
ਦੋ ਭਰਾ ਨੇ، ਚਲ ਦੋ ਸ਼ਾਪਰ ਦਿਓ ਦੁੱਧੀ ਨੂੰ।
ਇੰਨੀ ਗਰਮੀ خراب ہی نہ کتے راہ جاندا۔
کچھ نہیں ہوندا۔
ਇਹ ਨਹੀਂ ਖਰਾਬ ਹੁੰਦਾ، ਲਓ ਦੁੱਧੀ।
ایداں ہی ہویا۔
چھوٹا وڈا؟
وڈا ہی۔
مرغی دا اے۔
ਮੁਰਗੀ ਦੇ ਦਿਓ ਭਰਾ, ਲਿਆ ਕੇ।
ਉਹ ਨਹੀਂ کھاندے مرغی۔
بھائی، ਮੁਰਗੀ ਕਿਹੜੀ ਸਸਤੀ ਮੁਰਗੀ ਤੇ ਮਹਿੰਗੀ ਏ।
ساڈے سویرے مرغی وی آؤنی۔
ਆਰਡਰ ਆ ਗਿਆ ਕਿ ਆਪਾਂ ਬੀਜੀਏ ਹੁਣ ਪੈਲੀ, ਚਰੀ ਬੀਜਣੀ ਆ ਤੇ ਹੱਲਾਂ ਹੁੱਲਾਂ ਪਾਉਣ ਲੱਗੇ ਆਂ। ਈਦ ਵਾਲੇ ਦਿਨ ਵੀ ਸਾਨੂੰ ਛੁੱਟੀ ਨਹੀਂ ਹੈਗੀ। ਈਦ ਵਾਲੇ ਦਿਨ ਵੀ ਭਾਈ ਸਾਨੂੰ ਛੁੱਟੀ ਕੋਈ ਨਹੀਂ ਹੈ ਤੇ ਆਪਦਾ ਕੰਮ ਲਾਜ਼ਮੀ ਏ। ਹੱਲਾਂ ਪਾਉਣਾ ਤੇ ਮੈਂ ਪਾਉਣਾ ਪੈਲੀ, ਬੰਦੇ ਸੁੱਟਣਗੇ ਮਗਰ ਬੀ। ਲੈ, ਲੈ, ਲੈ।
ادھے ਪੜੀ।
ਹਾਂ।
ادھے۔
ਆਹੋ, ਸ਼ੁਰੂ ਕਰੀਏ। ਲਿਆ, ਰੱਖ। ਲਓ ਜੀ, ਚੱਲਨੇ ਆਂ, ਚੱਲ ਕੇ ਵਾਹੀਏ ਪੈਲੀ ਹੁਣ। ਲਓ ਜੀ, ਪੈਲੀ ਵਾਹ ਕੇ ਆਪਾਂ ਹੋ ਗਏ ਆਂ ਵਿਹਲੇ ਤੇ ਅੱਬੂ ਹੁਣ ਸੁਹਾਗਾ ਮਾਰਨ ਡਿਆ। ਆਪਾਂ ਚੱਲ ਕੇ ਹੁਣ ਮਾਲ ਡੰਗਰ ਦਾ ਕਰੀਏ। ਕਿਉਂ ਮਾਮਾ, ਤੂੰ ਵੱਢ ਆਇਆ ਪੱਠੇ ਹੁਣ?
ਵੱਢ ਆਇਆ ਜੀ, ਵੱਢ ਆਇਆ।
ਚਲੋ ਚਲੋ, ਚੰਗੀ ਗੱਲ ਐ ਭਾਈ। ਸਾਡੀ ਈਦ ਵੇਖ ਲਾ ਇੰਜ ਈ ਗੁਜ਼ਰ ਗਈ, ਵੇਖ ਲਾ। ਹੈਂ?
ਹਾਂ ਜੀ, ਖਿੱਚ ਧੂਹ ਕੇ ਨਿਕਲ ਗਈ।
ਖਿੱਚ ਧੂਹ ਕੇ ਨਿਕਲ ਗਈ ਈਦ। ਗਈ ਈਦ, ਰਹਿ ਦੋ ਦਿਨ ਗਏ ਈਦ ਦੇ ਵੀ। ਕੋਈ ਗੱਲ ਨਹੀਂ। ਸਾਡੀ ਈਦ ਤੇ ਵੈਸੇ ਵੀ ਤੁਹਾਨੂੰ ਪਿਛਲੀ ਈਦ ਦਾ ਵੀ ਪਤਾ ਕਿ ਕੀ ਰੂਟੀਨ ਹੁਣ, ਇਸ ਈਦ ਦਾ ਵੀ ਤੁਹਾਨੂੰ ਪਤਾ ਕੀ ਰੂਟੀਨ ਹੋ ਗਈ ਆਪਣੀ। ਚੱਲ ਕੇ ਹੁਣ ਪਾਣੀ ਪੂਣੀ ਡਾਹੁੰਦੇ ਆਂ, ਫਿਰ ਵਲੌਗ the and we ਕਰਨਾ। ਇਹ ਵੇਖਣ ਦੀਆਂ ਨੇ। ਲਓ ਜੀ, ਪੱਠੇ ਪੁੱਠੇ ਪਾ ਕੇ ਆਪਾਂ ਹੋ ਗਏ ਵਿਹਲੇ। ਹਰ ਪਾਸੇ ਈ ਜਿਹੜਾ ਨਾ ਵਿਹਲਾ ਕਰ ਛੱਡਿਆ, ਅੰਦਰ ਤਾੜ ਤੇ ਪੱਠੇ ਸਾਰੇ, ਪੱਠੇ ਪਾ ਤੇ ਨੇ ਅੰਦਰ। ਤੇ ਬਾਕੀ ਵਲੌਗ ਦਾ ਕਰਦੇ ਆਪਾਂ ਇੱਥੇ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੌਗ 'ਚ।